ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਤਹਿਸੀਲ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਜੀ ਮੋਗਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਹੁੰਦੀਆਂ ਰਹਿੰਦੀਆਂ ਨੇ। ਟੋਟਲ 5 ਐਨੀਮਲ ਸੇਲ ਆ ਜੀ, 2 ਸੂਏ ਸਵਾਏ ਆ ਤੇ 3 ਗੱਭਣ ਆ। ਸਾਰਿਆਂ ਦੇ ਸਾਰੇ ਗਰਮੀ ਦੇ ਤੋਹਫੇ ਹੀ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਪਣੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ, ਕਿਉਂਕਿ ਪੁਰਾਣਾ ਚੈਨਲ ਆਪਣਾ ਡਿਲੀਟ ਹੋ ਗਿਆ ਵੀਰੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰੇ। ਨਾ ਵੀਰੇ ਲਾਲਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6284410416।
ਠੀਕ ਆ ਬਾਈ, 5 ਨਗ ਸੇਲ ਆ ਜੀ ਅੱਜ।
ਹਾਂ, ਪੰਜ ਆ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਨੇ। ਸੂਆ ਕਿੰਨਵਾਂ ਜੀ ਇਹ?
ਇਹ ਦੂਜੇ ਸੂਏ ਸੂਈ ਆ ਬਈ, ਕਾਫੀ ਜਰਸੀ ਆ ਤੇ ਬੋਲ।
ਠੀਕ ਆ, ਕਦੋਂ ਸੂਈ ਆ ਜੀ?
ਇਹ ਕੱਲ ਸ਼ਾਮ ਨੂੰ ਸੂਈ ਆ 3:30 ਵਜੇ।
ਬੱਚਾ ਕੀ ਦਿੱਤਾ ਜੀ?
ਵੱਛੀ ਆ ਮਗਰ ਬਾਈ।
ਮਗਰ ਵੱਛੀ ਬਹੁਤ ਚੰਗੀ ਹੈ ਜੀ, ਪੂਰੀ ਪ੍ਰਿੰਟ ਵਾਲੀ HF ਚ ਆ ਜਾਂਦੀ ਵੱਛੀ ਜੀ।
ਹਾਂ। ਇਹ ਹੈ ਸ਼ਹਿਰ 'ਚ ਹੀ ਆ ਜਾਂਦੀ ਬਾਈ, ਲਾਲ ਡੱਬੀ ਜੀ ਆ।
ਠੀਕ ਆ, ਆਇਰ ਸ਼ਹਿਰ ਚ ਆ ਜਾਂਦੀ ਆ। ਠੀਕ ਆ ਜੀ, ਬੌਲਾ ਕਿੰਨਾ ਤਿਆਰ ਆ ਜੀ?
ਬੋਲਾ ਬਾਈ,
ਸੀਲ ਸਲੱਗ ਪੂਰੀ ਹੈ ਜੀ, ਦੇਖ ਸਕਦੇ ਹੋ, ਚਾਹੇ ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ।
ਬੋਲਾ ਹੀ ਮਾਰਦੀ ਆ ਅਜੇ ਤਾਂ ਬਾਈ। ਲੈ ਲੈ
ਚੈੱਕ ਕਰੋ, ਬੌਲਾ ਖੱਟਾ ਜੀ, 13-14 ਕਿਲੋ ਜੀ,
ਬਾ। ਹਾਂ, 13 ਕਿਲੋ ਹੋਊ ਬਾਈ ਬੋਲੀ ਹੁਣ, 6 6.5 ਕਿਲੋ ਚੋਈ ਹੋਊ ਸੁਬਾ।
13 ਕਿਲੋ ਨੈਟ ਬੌਲੀ ਤਿਆਰ ਆ ਜੀ। ਥਣਾ ਦੀ ਡਨ ਆ ਜੀ।
ਆ ਥਣਾ ਦੀ ਤਾਂ ਬਾਈ ਆਵੇ ਧਾਰਾ ਮਾਰ ਕੇ ਦੇਖਣਾ, ਗੂਠੇ ਵਰਗੀ ਚਵਾਈ ਆ।
ਲਓ ਜੀ, ਚੈੱਕ ਕਰੋ, ਥਣਾ ਦੀ ਡਨ ਆ, ਪੂਰਾ ਪੀਲਾ ਕੋਫਾ, ਹਾਂ ਬੌਲਾ ਜੀ, ਕਾਫੀ ਕਲਰ ਚ ਆਪ ਪੈ ਜਾਂਦੀ ਆ, ਮਗਰ ਟੌਪ ਦੀ ਵੱਛੀ ਆ।
ਲੈ ਬੋਲਾ ਪਿਆ ਪੀਲਾ ਹਜੇ।
ਆਇਰ ਸ਼ਹਿਰ ਚ ਬਾਈ ਦੱਸਦਾ ਕਿ ਵੱਛੀ ਪੈਂਦੀ ਆ, ਤਾਜੀ ਸੂਈ ਆ, ਜੇਰ ਡਨ ਆ ਜੀ।
ਹਾਂ, ਜੇਰ ਦੀ ਵੀਰੇ ਗਾਰੰਟੀ ਆ।
ਠੀਕ ਹੈ, ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਯਾਰ ਪਾ ਦੂਗੀ, ਜਿਵੇਂ ਹੁਣ ਬੋਲਾ 12 13 ਕਿਲੋ ਹੈਗਾ, 18 19 ਕਿਲੋ ਦੁੱਧ ਬਾਹਲਾ ਵੀ ਆ।
ਠੀਕ ਹੈ ਜੀ, ਬਾਕੀ ਗਰਮੀਆਂ ਦਾ ਤੋਹਫਾ ਜੀ, ਗਰਮੀ ਕਰਮ ਵਾਲੀ ਘੱਟ ਮਨਾਊਗੀ, ਸੋਹਣਾ ਹਵਾਨਾ ਵੱਡਾ। ਬਾਕੀ ਚਵਾਈ ਦਾ ਟਾਈਮ ਤੁਹਾਨੂੰ ਦੱਸ ਦਿੰਦੇ। ਤੜਕੇ ਬਈ ਕਿੰਨੇ ਵਜੇ ਚੋਈ ਸੀ ਜੀ?
ਇਹ ਤੜਕੇ 6 ਵਜੇ ਚੋਈ ਹੋਊ ਬਾਈ।
ਠੀਕ ਹੈ ਜੀ, ਵੀਡੀਓ ਬਣਾਉਣ ਦਾ ਸਮਾਂ 11 ਵੱਜ ਕੇ ਤੇ 14 ਮਿੰਟ ਹੋ ਗਏ ਆ ਜੀ।
ਪੂਰੀ ਠੰਡੀ ਆ, ਕੋਈ ਵਾਸਤਾ ਨਹੀਂ। ਲੈ
ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਸੋਹਣਾ ਤਿਆਰ ਕੀਤਾ ਹੋਣਾ ਸੀ।
ਜਿਵੇਂ ਮਰਜ਼ੀ ਬੈਠੀ ਆ, ਕੋਈ ਨਹੀਂ। ਲੈ
ਠੰਡੀ ਸੀਲ ਪੂਰੀ ਆ, ਬਾਕੀ ਚਾਰ ਹੀ ਥਣ ਆ, ਫੋਟ ਨਹੀਂ, ਸ਼ਾਖ ਨਹੀਂ ਕੋਈ। ਗਰਮੀ ਕਰਮ ਵਾਲੀ ਘੱਟ ਮਨਾਊਗੀ ਤੇ ਫੈਟ ਇਹਦੀ ਚੰਗੀ ਆ ਜਾਣੀ ਹੈ ਜੀ। ਮੁੱਲ ਬਈ ਲੈਣ ਦੇਣ ਜੇ ਵਾਲਾ ਜੀ ਇਹਦਾ?
ਮੁੱਲ ਕਰਾਉਣ ਨੂੰ ਬਾਈ 60 ਕਰਾ ਲਾ, 62 ਕਰਾ ਲਾ, 55,000 ਦੀ ਵੈੜ ਦੇ ਦਿਆਂਗੇ, ਵਿੱਚੋਂ ਛੋੜ ਕਰ ਦਿਆਂਗੇ।
ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 55,000 ਦੀ ਵੈੜ ਦੇ ਦਾਂਗੇ, ਵਿੱਚੋਂ ਛੋੜ ਛੱਪਾ ਹੋ ਜਾਊਗਾ।
ਸੀਲ ਠੰਡੀ ਬਹੁਤ ਆ ਬਾਈ, ਨਿਆਣਾ ਪਾਲਾ ਨਾ ਪਾਲਾ ਤਾਂ ਵੀ ਕੋਈ ਵਾਸਤਾ ਨਹੀਂ। ਲੈ
ਸਹੀ ਗੱਲ ਹੈ ਜੀ, ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਦੇ ਵੀਰੇ ਦਿਨ ਪਏ ਆ ਜੇ 10।
ਠੀਕ ਆ, ਸੂਆ ਕਿੰਨਵਾਂ ਜੀ?
ਦੂਜਾ ਸੂਆ ਵਾ, ਦੁੱਧ 18 19 ਕਿਲੋ ਪਲੂਣ ਦਾ ਦਿੱਤਾ ਵਾ ਇਹਦਾ।
ਜਾਊ ਐਤੀਆਰ 20 ਪਲੱਸ ਜੀ।
ਹਾਂ, 20 ਤੋਂ ਬਾਹਰ ਹੀ ਜਾਊ ਬਾਈ।
ਥਾਣਕ ਬਹੁਤ ਸੋਹਣਾ ਲੱਗਿਆ ਵਾ, ਹੱਥੀ ਚਵਾਈ ਵਾਲਾ। ਇਹਨੂੰ ਵੀ ਵੀਰੇ ਬਾਹਰ ਨੂੰ ਲਿਆਈ।
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਹਾਈਟ ਤੁਹਾਨੂੰ ਸਾਰਿਆਂ ਦੀ ਦੱਸ ਦਿੰਦੀ ਕਿ ਚੰਗੀਆਂ ਹਾਈਟਾਂ ਦੀਆਂ, ਕੋਈ ਛੋਟੀ ਨਾ ਸਮਝ ਲੈ ਵੀਰ। ਵਜਨ ਵਜੂਦ ਵੀ ਪੂਰਾ ਜੀ, ਕੱਦ ਸਾਰਿਆਂ ਦਾ ਇੱਕੋ ਜਿਹਾ ਹੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ। ਲਗਭਗ ਹਫਤਾ ਲੈ ਜੂ ਬਾਈ?
ਹਾਂ, ਹਫ਼ਤਾ ਲੈ ਜੂ ਬਾਈ ਪੂਰਾ।
ਠੀਕ ਹੈ ਜੀ, ਡੇਟ ਮੁਤਾਬਕ ਬਾਈ ਦੱਸਦਾ ਹਫਤਾ ਲੈ ਜੂਗੀ। ਪਹਿਲੇ ਸੂਏ ਦਾ 18 ਕਿਲੋ ਦੁੱਧ ਦਾ ਰਿਕਾਰਡ ਆ ਜੀ। ਐਤੀਆਰ ਪਲੱਸ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ। ਥਣਾ ਦੀ ਓਕੇ ਆ।
ਸੀਲ ਠੰਡੀ ਨਾ ਬਾਈ ਸਾਰੀਆਂ ਹੀ ਪੂਰੀਆਂ ਲੈ, ਜਿਵੇਂ ਮਰਜ਼ੀ ਬੈਠੀ ਆ, ਕੋਈ ਨਾਲ ਨਹੀਂ ਗੀ, ਛਾਂਗ ਛੂੰਗ ਹੈ ਨਹੀਂ, ਚਾਰ ਹੀ ਥਾਣਾ।
ਠੀਕ ਆ ਜੀ, ਕੋਟ ਨਿਸ਼ਾਨ ਨਹੀਂ, ਸੋਹਣਾ ਗੁਲਾਬੀ ਥਣ ਆ ਜੀ। ਐਡੀ ਵਜਨ ਵਜੂਦ ਵਾਲੀ ਵੈੜ ਨੂੰ ਜੀ ਕੋਈ ਬਾਹਲਾ ਵੀ ਨਹੀਂ, 20 ਕਿਲੋ ਦੇ ਵੀ ਸਕਦੀ ਆ, ਕਿਉਂਕਿ ਕੱਲੀ ਕੱਚੀ ਕੱਚੀ ਆ ਜੀ। ਅੱਜ ਤੁਹਾਡਾ ਫਾਇਦਾ ਹੋ ਜਾਣਾ ਕਿ ਭਾਅ 'ਚ ਮਿਲ ਜਾਣੀ ਆ, ਤੇ ਜਿੱਦੇ ਤਿਆਰ ਹੋ ਗਈ ਜਮਾ ਜਾਂ ਸੂਈ ਹੋਈ ਉਹਦੇ ਮੁੱਲ ਹੋਰ ਹੋਊਗਾ। ਅੱਜ ਮੁੱਲ ਬਈ ਇਹਦਾ?
ਅੱਜ ਬਾਈ 62,000 ਦੀ ਦੇ ਦਿਆਂਗੇ, ਜਦੋਂ ਸੂਪੀ ਉਦੋਂ ਦੇਵਾਂਗੇ 70 ਦੀ।
ਠੀਕ ਆ ਜੀ, ਅੱਜ ਦਾ ਮੁੱਲ 62,000 ਰੁਪਈਆ ਹੈਗਾ। ਜਿੱਦੇ ਬਾਈ ਦਾ ਕਹਿੰਦਾ ਸੂਪੀ ਉਹਦੇ ਫਿਰ 70,000 ਰੁਪਈਆ। ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਅੱਗੇ ਬਾਈ 3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਮੂੰਹੋਂ ਚੌਗੀ ਆ ਬਾਈ, ਮੈਨੂੰ ਲੱਗਦਾ ਵੇਖੀ ਨਹੀਂ, ਉਹਨਾਂ ਨੇ ਦੱਸਿਆ ਸੀ ਇਹ ਚੌਗੀ ਆ, ਦੂਜੇ ਸੂੰਦੀ ਆ।
ਸੂਆ ਬਾਈ? ਠੀਕ, ਦੂਜੇ ਸੂੰਦੀ, ਮੂੰਹ ਤੋਂ ਚਾਰ ਦੰਦ।
ਹਾਂ ਹਾਂ,
ਠੀਕ ਆ ਬਾਈ, ਦਿਨ ਕਿੰਨੇ ਲੈਂਦੀ ਆ ਜੀ?
ਦਾਣਾ ਇਹ ਲੈ ਜੂਗੀ 6-7 ਇਹ ਲੈ ਜੂ ਬਾਈ।
ਠੀਕ ਆ ਜੀ, ਕਿੰਨਾ ਕੁ ਪਾਜੂ ਦੁੱਧ?
ਦੁੱਧ ਦਾ ਬਾਈ ਪਲੂਨ ਦਾ 14 ਕਿਲੋ ਦਿੱਤਾ ਵਾ।
ਠੀਕ ਹੈ ਜੀ, ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਜੀ, ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਵਾ, ਸਵੀਆਂ ਪਲੀਆਂ ਸਾਰੀਆਂ ਚੰਗੀਆਂ, ਕੋਈ ਲਿੱਸੀ ਫਿੱਕੀ ਨਹੀਂ, ਫੁੱਲ ਵਜਨ ਵਜੂਦ ਵਾਲੀਆਂ ਗਾਈਆਂ ਜੀ। ਬਾਕੀ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ, ਪੂਰੀ ਗੋਲ ਮਟੋਲੀ ਹੋਈ ਪਈ ਆ ਬਾਈ ਗਾਂ, ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ।
ਸਾਂਭੀ ਬਹੁਤ ਸੀਗੀ ਬਾਈ ਵੈੜ, ਸੀਲ ਠੰਡੀ ਆ ਜੇ ਬਾਹੂ ਚੰਗੀ।
ਸਹੀ ਗੱਲ ਆ ਜੀ, ਫੁੱਲ ਸੇਵਾ ਵਾਲੇ ਘਰੋਂ ਆਈ ਆ, ਠੰਡੀ ਸੀਲ ਪੂਰੀ ਆ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵਾ, ਸੋਹਣਾ।
ਬਾਕੀ ਜਰਸੀ ਪੰਜਾਬ ਵਾਲੀਆਂ ਬਾਈ, ਹਿਮਾਚਲ ਵਾਲੀਆਂ ਨਹੀਂ ਇਹ।
ਸਹੀ ਆ ਜੀ, ਹਿਮਾਚਲ ਵਾਲੀਆਂ ਨਹੀਂ ਇਹਨੂੰ ਕਹਿੰਦੇ, ਪੰਜਾਬ ਵਾਲੀ।
ਹਿਮਾਚਲ ਵਾਲੀਆਂ ਦੇ ਇਹਦੇ ਬਰਾਬਰ ਵੀ ਨਹੀਂ ਆਉਂਦੀਆਂ, ਕਿੱਡੀਆਂ ਕਿੱਡੀਆਂ ਵਹਿੜਾਂ ਵਾ, ਮੇਰਾ 6 ਫੁੱਟ ਕੱਦ ਆ, ਕਿੱਥੋਂ ਤੱਕ ਆਉਂਦੀਆਂ ਵਹਿੜਾਂ ਵੇਖ ਲੈ।
ਉਹ ਤਾਂ ਇੰਨੀਆਂ ਚੌੜੀਆਂ ਹੁੰਦੀਆਂ ਹੀ ਨਹੀਂ ਬਈ, ਉਹ ਤਾਂ ਛੋਟੀਆਂ ਛੋਟੀਆਂ ਰਹਿ ਜਾਂਦੀਆਂ। ਪੂਰੀ ਵਜਨ ਵਜੂਦ ਵਾਲੀਆਂ ਜਰਸੀਆਂ ਪੰਜਾਬ ਵਾਲੀਆਂ ਜੀ। ਤੋਰ ਅੱਜ ਵੀ ਪਹਿਲਵਾਨਾਂ ਵਾਲੀ ਆ, ਪੱਟਾਂ 'ਚ ਹਵਾਨਾ ਫਸਿਆ ਪਿਆ ਪੂਰਾ ਜੀ। ਜਿੱਦੇ ਕਰਮ ਵਾਲੀ ਜਮਾਂ ਦਿਨਾਂ ਤੇ ਹੋਈ, ਹੋਰ ਵੀ ਸੋਹਣਾ ਹਵਾਨਾ ਤਿਆਰ ਕੀਤਾ ਹੋਊਗਾ। ਇਹਦਾ ਮੁੱਲ ਬਈ ਜਮਾਂ ਜਾਇਜ਼,
ਬਾਈ ਮੁੱਲ ਕਰਾਉਣ ਨੂੰ ਕੱਚੀ ਬਿੱਲੀ ਆ, 60 ਕਰਾ ਲਾ 62 ਕਰਾ ਲਾ, 55,000 ਦੀ ਇਹਦੇ ਦੇ ਵਿੱਚੋਂ ਛੋਟ ਛਪਾਈ ਕਰ ਦਿਆਂਗੇ, ਫਿਰ ਮਾਨਤਾਨ ਬਾਈ ਕਰ ਦਿਆਂਗੇ, ਕੋਈ ਚੱਕਰ ਨਹੀਂ।
ਜੇ ਕੋਈ ਜੋੜਾ ਲੈ ਜੂ ਬਾਈ? ਠੀਕ ਆ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਜਿੱਦਣ ਸਵਾਦ ਦੀ ਬਾਈ ਉਦੋਂ 62,000 ਦੀ ਹੋਈ ਆ।
ਠੀਕ ਆ ਜੀ, ਅੱਜ ਦਾ ਮੁੱਲ 55,000 ਰੁਪਈਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਹਵਾਨਾ ਕਰਮ ਵਾਲੀ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਤੇ ਸ਼ਾਨਦਾਰ ਹਵਾਨਾ, ਪੂਰਾ ਫਿਕਸ ਆਰਡਰ ਦੀ ਗਾਂ ਏ, ਥਣ ਕੱਲਾ ਕੱਲਾ ਨਿਖੜਵਾ, 55,000 ਚ ਛੋੜ ਛੱਪਾ ਹੋ ਜਾਊਗਾ। ਅੱਗੇ ਬਾਈ 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਸਾਹੀਵਾਲ ਆ ਵੈੜ ਬਾਈ, ਸੀਲ ਠੰਡੀ ਬਹੁਤ ਆ, ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਹੋ ਗਿਆ।
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ, ਕੰਨੀਆਂ ਖੜੀਆਂ, ਇਹ 6 ਦੰਦ ਮੂੰਹੋਂ ਆ, ਬੱਚੀ ਮਗਰ ਆ ਬੈਠੀ।
ਠੀਕ, ਮਗਰ ਵੱਛੀ ਆ, ਵੱਛੀ ਵੀ ਸਾਹੀਵਾਲ ਜੀ ਹੈ ਜੀ।
ਹਾਂ, ਸਾਹੀਵਾਲ ਚ ਹੀ ਆ ਜਾਂਦੀ ਹੈ ਬਾਈ, ਸੀਲ ਠੰਡੀ ਪੂਰੀ ਵਾਲਾ, ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਬੈਠੀ ਆ।
ਠੀਕ ਹੈ ਜੀ,
ਚਵਾਈ ਇਹਦੀ ਵੀ ਇੱਕ ਨੰਬਰ ਆ ਕੋਈ ਲੈ।
ਲਓ ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਬਈ ਸਾਹੀਵਾਲ ਚਾਹੀਦੀ ਆ, ਇੰਨੀ ਠੰਡੀ ਨਿਆਣੇ ਦੀ ਵੀ ਲੋੜ ਨਹੀਂ ਬਈ।
ਬਾਈ ਪੌਣਾ ਪਾਲਾ ਬੱਚਾ ਵੀ ਨਹੀਂ ਛੱਡਿਆ, ਆਪਾਂ ਤਾਂ ਬੱਚਾ ਵੀ ਕਿੱਥੇ ਖੜਾ ਲੈ।
ਠੀਕ ਹੈ ਜੀ, ਠੰਡੀ ਸੀਲ ਪੂਰੀ ਹੈ। ਕਿੰਨਾ ਦੁੱਧ ਤਿਆਰ ਆ ਜੀ ਹੁਣ?
ਬਾਈ 10 ਕਿਲੋ ਬੋਲੀ ਤਾਂ ਜ਼ਿਆਦੇ ਹੋਊਗੀ, ਕੋਈ 10 ਕਿਲੋ ਮੰਨ ਕੇ ਲੈ ਜਾਏ, ਬੋਲੀ ਤਾਂ 11 12 ਹੀ ਹੋਊ ਇਹਦੇ ਥੱਲੇ ਵੀ। ਬੋਲੀ ਮੰਨ ਲਓ ਚਾਹੇ ਦੁੱਧ ਮੰਨ ਲਓ, ਤੀਜਾ ਕੁ ਦਿਨ ਅੱਜ ਸੂਈ ਨੂੰ।
ਬੌਲੀ ਤਿਆਰ 10 ਕਿਲੋ ਤਿਆਰ ਆ ਜੀ।
ਹਾਂ, 10 ਕਿਲੋ ਨੂੰ ਕੋਈ ਹੱਥ ਦੁੱਧ ਯਾਰ ਉਹਦਾ 13-14 ਕਿਲੋ ਪਲੂਣ ਦਾ ਦੱਸਦੇ ਸੀਗੇ, ਆਪਾਂ 13-14 ਕਿਲੋ ਕਹਿ ਕੇ ਦੇਵਾਂਗੇ।
ਕਿੰਨਾ ਬਾਜੂ ਦੁੱਧ ਜੀ? ਹੋਣਾ ਮੱਝਾਂ ਵਰਗਾ ਹੀ ਆ।
ਹਾਂ, ਮਈਆਂ ਵਰਗਾ ਬਾਈ ਦੁੱਧ।
ਤੋਰ ਕੇ ਦਿਖਾ ਦੀ ਵੀਰ। ਸਾਹੀਵਾਲ ਜੀ, ਬਾਕੀ ਕੱਦ ਕਾਠ ਇਹਦਾ ਵੀ ਚੰਗਾ।
ਮੂੰਹੋਂ 6 ਦੰਦ ਆ ਬਾਈ, ਕਹਿਣ ਦੀ ਗੱਲ ਨਹੀਂ ਆ, ਦਿਖਾ ਵੀ ਦਿੰਦੇ ਦੰਦ ਆਪਾਂ। ਆਹ ਖੜੀਆਂ ਤਾਂ ਕੰਨੀਆਂ ਵੇਖ ਲੈ,
ਠੀਕ ਹੈ ਜੀ, ਮੂੰਹ ਤੋਂ ਛੇ ਦੰਦ ਦਾ ਚੈੱਕ ਕਰ ਸਕਦੇ ਹੋ।
ਆਹ ਖੜੀਆਂ ਕੰਨੀਆਂ ਲੈ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਮੂੰਹ ਤੋਂ। ਬਾਕੀ ਕੱਦ ਕਾਠ ਤੇ ਵਜਨ ਚੰਗਾ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਕੋਈ ਨਹੀਂ। ਬੋਲਾ ਮੰਨਣਾ ਬੋਲਾ ਮੰਨ ਲਿਓ, ਦੁੱਧ ਮੰਨਣਾ ਦੁੱਧ ਮੰਨ ਲਿਓ। 10 ਕਿਲੋ ਨੈਟ ਤਿਆਰ ਆ ਜੀ। ਚਵਾਈ ਤੁਸੀਂ ਕਰਨੀ ਆ, 2 ਟਾਈਮ ਚੋਲਿਓ, 4 ਚੋਲਿਓ ਤੇ ਚਾਹੇ 6 ਚੋਲਿਓ, ਤਸੱਲੀ ਤੁਸੀਂ ਕਰਨੀ ਆ ਜੀ। ਨੈਟ ਤਿਆਰ ਹੋਊਗਾ ਏਡੀ ਗੱਲ।
ਅਗਲਾ ਕਹਿੰਦਾ ਗਰਮ ਆ, ਗਰਮ ਗੁਰਮ ਵਾਲਾ ਕੋਈ ਚੱਕਰ ਨਹੀਂ ਆ, ਲੈ ਜਿਵੇਂ ਮਰਜੀ ਜਿੱਥੇ ਮਰਜੀ ਬਹਿ ਜਾ ਲੈ।
ਸਹੀ ਗੱਲ ਆ ਜੀ। ਕਈ ਵੀਰ ਡਰਦੇ ਹੁੰਦੇ ਆ ਬਈ ਸਾਹੀਵਾਲ ਗਰਮ ਹੁੰਦੀਆਂ, ਪਰ ਇਹਦਾ ਬਰਫੀ ਆ ਜੀ, ਜਮਾਂ ਠੰਡੀਆਂ ਸੀਲ ਹੀ ਆ।
ਲੈ ਨਾ ਨਾ, ਉਹ ਕੋਈ ਚੱਕਰ ਨਹੀਂ ਗਾ।
ਗਾਈਆਂ ਸਾਰੀਆਂ ਸੀਲ ਸਲੱਗ ਆ। ਇਹ ਸਾਹੀਵਾਲ ਤੋਂ ਥੋੜਾ ਜਿਹਾ ਕਈਆਂ ਵੀਰਾਂ ਨੂੰ ਡਰ ਲੱਗਦਾ ਹੁੰਦਾ ਗਾ ਉਹਦੇ ਵੱਲੋਂ।
ਨਾ ਨਾ, ਕੋਈ ਵਾਸਤਾ ਨਹੀਂ, ਆਪਾਂ ਬਿਨਾਂ ਬੱਚੇ ਤੋਂ ਧਾਰਾਂ ਮਾਰਦੇ ਨੇ, ਜਿੱਥੇ ਮਰਜੀ ਬਹਿ ਜਾ, ਕੋਈ ਵਾਸਤਾ ਨਹੀਂ। ਲੈ ਉਹ ਠੰਡੀ ਆ ਲੈ।
ਠੀਕ ਹੈ ਜੀ। ਇਹਦਾ ਮੁੱਲ ਬਾਈ?
ਇਹ ਯਾਰ ਬਈ ਮੁੱਲ ਕਰਾਉਣ ਜਿੰਨਾ ਮਰਜੀ ਕਰਾ, 45,000 ਦੀ ਦੇ ਦਿਆਂਗੇ, ਵਿੱਚੋਂ ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 45,000 ਦੀ ਯੈਸ ਨੋ ਆ। ਮਗਰ ਇਹਦੇ ਵੀ ਤੁਹਾਨੂੰ ਵੱਛੀ ਮਿਲ ਜਾਣੀ ਆ। ਅੱਗੇ ਜਰਸੀ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਸੁਬਾਹ ਹੀ ਹੈ ਆਪਣੇ ਕੋਲੇ ਆ ਕੇ, ਉਹਦਾ 2-3 ਦਿਨ ਕਹਿੰਦੇ ਸੀਗੇ ਸੂੰਦੀ ਆ ਬੈੜ, ਸੂਪੂਗੀ ਹੋਰ ਘੰਟੇ ਖੰਡ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੁੱਧ ਦਾ 16 ਕਿਲੋ ਦੱਸਦੇ ਕਹਿੰਦੇ ਚੋਇਆ ਵਾ ਆਪਣਾ, ਦੂਜੇ ਸੂਈ ਆ ਇਹ।
ਠੀਕ ਹੈ ਜੀ। ਥਣਾ ਦੀ ਡਨ ਹੈ ਵੀ।
ਹਾਂ, ਥਣਾ ਦੀ ਗਾਰੰਟੀ ਆ ਬਾਈ, ਥਣਾ ਨੂੰ ਤਾਂ ਕੋਈ ਵੀ ਹੱਥ ਨਾ ਲਾਵੇ ਕਿਸੇ ਪਸ਼ੂ ਤੇ।
ਠੀਕ ਹੈ, ਇੱਕ ਯਾਰ 16 17 ਤਾਂ ਦੇਊਗੀ, ਬਾਕੀ ਸੇਵਾ ਦੀ।
ਹਾਂ ਦੇ ਦੂ ਬਾਈ ਇਹਨਾਂ, ਮੰਨ ਕੇ ਚੱਲ 1-2 ਦਿਨ ਪਹਿਲਾਂ ਸੂੰਦੀ ਆ, ਬਾਕੀ ਫਿੱਟ ਬਹੁਤ ਆ ਹੁਣ ਵੀ, ਕੋਈ ਐ ਨਹੀਂਗਾ।
ਸਹੀ ਗੱਲ, ਤਿਆਰੀਆਂ 'ਚ ਹੀ ਆ, ਹੋਰ ਘੰਟੇ ਖੰਡ ਤੇ ਸੂ ਪੈਣਾ, ਹੋ ਸਕਦਾ ਵੀਡੀਓ ਅਪਲੋਡ ਹੋਣ ਤੋਂ ਪਹਿਲਾਂ ਪਹਿਲਾਂ ਸੂ ਪਏ ਜੀ। ਬਾਕੀ ਵਜਨ ਇਹਦਾ ਵੀ ਚੰਗਾ, ਤਿਆਰੀ ਚੰਗੀ ਆ, ਹਵਾਨਾ ਸੋਹਣਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਨੇੜੇ ਤੋਂ ਥਣ ਚੈੱਕ ਕਰਾ ਦਿੰਨੇ ਆ ਜੀ।
ਬਾਈ ਠੰਡੀ ਐ ਵੀ ਕੋਈ ਵਾਸਤਾ ਨਹੀਂ ਲੈ, ਜਿਵੇਂ ਮਰਜੀ ਬੈਠੀ ਆ।
ਸੀਲ ਸਲੱਗ ਪੂਰੀ ਆ, ਥੋੜਾ ਸਫਰ ਸੁਫਰ ਦਾ ਵੀ ਕਰ ਜਾਂਦਾ ਬਈ।
ਹਾਂ, ਤੜਕੇ ਆਈ ਆ ਆਪਣੇ ਕੋਲੇ, ਉਪਰਾ ਜਿਹਾ ਕਰ ਜਾਂਦਾ ਘਰ ਘੁਰ ਦਾ ਪਸ਼ੂ।
ਸਹੀ ਗੱਲ ਆ ਜੀ। ਮਾਲਕਾਂ ਨੇ ਤਾਂ 2-3 ਦਿਨ ਕਹਿ ਕੇ ਦਿੱਤੀ ਸੀ, ਪਰ ਤਿਆਰੀਆਂ 'ਚ ਹੀ ਆ ਜੀ, ਬਸ ਸੁਣਦੀ ਆ।
ਬਾਕੀ ਤਿਆਰ ਹੀ ਆ ਬਾਈ, ਗਾਂ ਕਿਹੜਾ ਕੱਚੀ ਸੂੰਦੀ ਆ, ਹੈ ਤਿਆਰ ਹੀ ਆ।
ਸਹੀ ਗੱਲ ਹੈ,
ਬਾਕੀ ਇੰਨੇ ਕੁ ਤਾਂ ਵਾਲ ਵੂਲ ਸੂੰਦੀ ਲਾਉਂਦੀ ਕੱਢ ਦੂ।
ਇਹ ਕੱਢ ਹੀ ਜਾਂਦੀਆਂ। ਹਵਾਨਾ ਬਹੁਤ ਵੱਡਾ ਜੀ, ਅੱਗੇ ਨੂੰ ਵੀ ਧੱਕ ਚੰਗੀ ਆ ਹਵਾਨੇ ਦੀ ਤੇ ਬੈਕ ਸਾਈਡ ਨੂੰ ਵੀ ਧੱਕ ਬਹੁਤ ਆ।
ਮੂਹਰਲੇ ਪਾਸੇ ਬਾਈ ਵੇਖ ਲੈ, ਫੁੱਟ ਵਾਂਗੂ ਫਿਰਦਾ ਮੂਹਰੇ ਧੁੰਨੀ ਵੱਲ ਨੂੰ।
ਠੀਕ ਹੈ ਜੀ, ਮੂਹਰਲੇ ਥਾਂ ਤੋਂ ਤੁਹਾਨੂੰ ਹਵਾਨਾ ਚੈੱਕ ਕਰਾਉਂਦੇ ਆ ਜੀ। ਅੱਗੇ ਨੂੰ ਫੁੱਲ ਆ ਜੀ, ਘੱਟ ਤੋਂ ਘੱਟ ਗਿੱਠ ਸਵਾ ਗਿੱਠ ਵਾਂਗੂ ਦਾ ਮੂਹਰਲੇ ਥਾਂ ਤੋਂ ਅੱਗੇ ਨੂੰ, ਤੇ ਬੈਕ ਸਾਈਡ ਨੂੰ ਵੀ ਬਹੁਤ ਆ ਜੀ।
ਬਾਕੀ ਇਹਦਾ ਬਾਈ ਵਾਲ ਬੁਲੇ ਨੇ ਸੂੰਦੀ ਸੂੰਦੀ ਨੇ ਕੱਢ ਦੇਣੇ ਆ ਲੈ।
ਇਹਦਾ ਮੁੱਲ ਜਾਇਜ਼ ਆ ਬਈ।
ਬਈ ਯਾਰ ਮੁੱਲ ਕਰਾਉਣ ਨੂੰ 60 ਕਰਾ ਲਾ, 62 ਕਰਾ ਲਾ, 55,000 ਦੇ ਵਿੱਚੋਂ ਛੋੜ ਕਰ ਦਿਆਂਗੇ।
ਠੀਕ ਹੈ ਜੀ, ਮੁੱਲ ਇਹਦਾ ਵੀ 55,000 ਰੁਪਈਆ, ਵਿੱਚੋਂ ਛੋੜ ਛੱਪਾ ਹੋ ਜਾਊਗਾ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ।